ਲੋਕੀ ਤੁਹਾਨੂੰ ਟਾਈਮ ਆਉਣ ਦੇ ਉੱਤੇ ਤੁਹਾਡੀ ਪਲਟੀ ਲਵਾ ਦੇਣਗੇ। ਮੈਂ ਨਹੀਂ ਚਾਹੁੰਦਾ ਵੀ ਪੰਜਾਬ ਦੇ ਵਿੱਚ ਦੁਬਾਰਾ ਉਹ ਲੋਕ ਆ ਜਾਣ। ਤੁਸੀਂ ਦੇਖੋ ਲੋਕਾਂ ਨੇ ਤੁਹਾਨੂੰ ਮੌਕਾ ਕਿਸ ਤਰ੍ਹਾਂ ਦਿੱਤਾ। ਤੁਹਾਡੀ ਮਤਲਬ ਕੀ ਸੀਗੀ ਕੁਆਲੀਫਿਕੇਸ਼ਨ, ਕੀ ਸੀ ਤੁਹਾਡੀ? ਤੁਸੀਂ ਸਟੇਜਾਂ ਦੇ ਉੱਤੇ ਕੰਮ ਕਰਦੇ ਸੀ, ਤੁਸੀਂ ਮਤਲਬ ਕਲਾਕਾਰ ਸੀਗੇ, ਠੀਕ ਹੈ ਨਾ? ਲੋਕਾਂ ਨੇ ਤੁਹਾਡਾ ਸਿਆਸਤ ਨਾਲ ਦੂਰ ਦਾ ਵਾਸਤਾ ਨਹੀਂ ਸੀ, ਲੋਕਾਂ ਨੇ ਉਹਨਾਂ ਨੇ ਲਾਹ ਕੇ ਤੁਹਾਨੂੰ ਚੁਣ ਲਿਆ। ਤੁਹਾਡਾ ਹਰ ਪੋਲੀਟੀਸ਼ੀਅਨ ਮਜ਼ਾਕ ਉਡਾਉਂਦਾ ਸੀ, ਇਹ ਭੰਡ ਹੈ, ਭੰਡ ਹੈ। ਤੁਸੀਂ ਦੇਖੋ ਬਿਕਰਮ ਮਜੀਠੀਆ, ਪ੍ਰਤਾਪ ਬਾਜਵਾ, ਸੁਖਬੀਰ ਬਾਦਲ, ਹਰ ਬੰਦਾ ਇਹਨੂੰ ਭੰਡ ਕਹਿੰਦਾ ਸੀ ਤੇ ਮੈਂ ਉਹਨਾਂ ਨੂੰ ਵੀ ਕਹਿੰਦਾ ਵੀ ਭੰਡ ਤੇ ਬਣ ਗਿਆ ਮੁੱਖ ਮੰਤਰੀ, ਤੁਸੀਂ ਸਾਰੇ ਭੰਡ ਬਣ ਗਏ। ਤੁਹਾਡੇ ਕੋਲ ਸਿਵਾਏ ਕਲੋਲਾਂ ਤੋਂ ਕੁਝ ਨਹੀਂ ਹੈਗਾ। ਤੇ ਮੈਂ ਭਗਵੰਤ ਨੂੰ ਇਹ ਕਹਿਣਾ ਚਾਹੁੰਦਾ ਵੀ ਤੂੰ ਇਹਦਾ ਫਾਇਦਾ ਉਠਾ, ਲੋਕਾਂ ਦਾ ਵਿਸ਼ਵਾਸ ਜਿੱਤ। ਲੋਕ ਤੇਰੇ ਤੇ ਭਰੋਸਾ ਕਰਨ ਲੱਗ ਪਏ ਸੀਗੇ, ਲੋਕ ਤੇਰੇ ਤੇ ਵਿਸ਼ਵਾਸ ਕਰਦੇ ਸੀ, ਪਰ ਜਿਹੜੀਆਂ ਠੱਗੀਆਂ ਤੁਸੀਂ ਬਾਂਦਰ ਕਿੱਲੇ ਵਾਲੀਆਂ ਐਮਐਲਏ ਨੂੰ ਮਰਾ ਰਹੇ ਹੋ, ਲੋਕਾਂ ਦੇ ਮਨ ਤੋਂ ਤੁਸੀਂ ਲੱਥ ਜਾਓਗੇ। ਮੈਂ ਤੁਹਾਡੇ ਲਈ ਇਹ ਕਹਿਣਾ ਚਾਹੁੰਦਾ ਭਗਵੰਤ ਮਾਨ ਜੀ ਕਿ हमें तो आखिर ये देखना है, हमें तो आखिर ये देखना है, रहेगी लहजे में धार कब तक। ਜਿੰਨਾ ਤਿੱਖਾ ਬੋਲਦੇ ਨੇ ਇਹ, ਉਹਨੂੰ 3-4 ਮਹੀਨੇ ਬੋਲਦੇ ਰਹਿੰਦੇ ਤੇ ਉਹ ਇੱਕੋ ਦਿਨ ਹੀ ਨਿਕਲਦਾ, 15-20 ਮਿੰਟ ਬੋਲਦਾ ਤੇ ਸਾਰਿਆਂ ਦੀ ਬੋਲਤੀ ਬੰਦ ਕਰ ਦਿੰਦਾ ਹੈ ਨਾ। कि हमें तो आखिर ये देखना है, रहेगी लहजे में धार कब तक, तुम्हारे लफ्जों की कैंचियों से परिंदे होंगे शिकार कब तक, ये वक्त दुनिया में जिंदगी भर किसी का होकर नहीं रहा, रहेंगे हम बेवकूफ कब तक, बनोगे तुम होशियार कब तक। ਇਹ ਤੇ ਟਾਈਮ ਦੱਸੂਗਾ ਵੀ ਅਸੀਂ ਕਿੰਨਾ ਕੁ ਚਿਰ ਬੇਵਕੂਫ ਬਣਦੇ ਆ ਤੇ ਤੁਸੀਂ ਕਿੰਨੇ ਕੁ ਹੁਸ਼ਿਆਰ ਬਣਦੇ ਹੋ।